ਮਾਈਨਿੰਗ ਵਿਭਾਗ ਜਲੰਧਰ ਅਤੇ ਸਬ ਡਿਵੀਜ਼ਨ ਨਕੋਦਰ ਦੇ ਅਧਿਕਾਰੀਆਂ ਦੀ ਛਤਰਛਾਇਆ ਹੇਠ ਵੱਡੀ ਪੱਧਰ ਉੱਤੇ ਵਧ ਰਿਹਾ ਹੈ ਨਜਾਇਜ਼ ਮਾਈਨਿੰਗ ਕਰਨ ਦਾ ਕਾਰੋਬਾਰ। ਜ਼ਿਕਰਯੋਗ ਹੈ, ਪਿਛਲੇ ਲੰਬੇ ਸਮੇਂ ਤੋਂ ਜੰਡਿਆਲਾ, ਮੰਜਕੀ ਅਤੇ ਨਕੋਦਰ ਦੇ ਇਲਾਕੇ ਵਿੱਚ ਵੱਡੀ ਪੱਧਰ ਉੱਤੇ ਨਜਾਇਜ਼ ਮਾਈਨਿੰਗ ਚੱਲਦੀ ਹੀ ਰਹਿੰਦੀ ਹੈ ਅਤੇ ਉਪਜਾਊ ਧਰਤੀ ਨੂੰ ਅੱਠ ਤੋਂ ਲੈ ਕੇ ਬਾਰਾਂ ਬਾਰਾਂ ਫੁੱਟ ਤੱਕ ਪੱਟਿਆ ਜਾ ਰਿਹਾ ਹੈ ਅਤੇ ਇਹ ਸਭ ਕੁਝ ਮਾਈਨਿੰਗ ਵਿਭਾਗ ਦੇ ਅਧਿਕਾਰੀਆਂ ਅਤੇ ਸਬ ਡਿਵੀਜ਼ਨ ਨਕੋਦਰ ਦੇ ਅਧਿਕਾਰੀਆਂ ਦੀ ਛਤਰਛਾਇਆ ਹੇਠ ਹੋ ਰਿਹਾ ਹੈ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਜਦੋਂ ਵੀ ਕੋਈ ਸਮਾਜ ਸੇਵੀ ਨਜਾਇਜ਼ ਮਾਈਨਿੰਗ ਦੀ ਜਾਣਕਾਰੀ ਅਧਿਕਾਰੀਆਂ ਨੂੰ ਦਿੰਦਾ ਹੈ ਤਾਂ ਸਬੰਧਤ ਅਧਿਕਾਰੀਆਂ ਵੱਲੋਂ ਮਾਮਲਾ ਠੰਡੇ ਬਸਤੇ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਬੀਤੇ ਕੱਲ੍ਹ ਵੀ ਜਦੋਂ ਨਕੋਦਰ ਹਲਕੇ ਦੇ ਪਿੰਡ ਬਜੂਹਾ ਵਿਖੇ ਹੋ ਰਹੀ ਨਜਾਇਜ਼ ਮਾਈਨਿੰਗ ਦੀ ਜਾਣਕਾਰੀ ਐਸਡੀਐਮ ਨਕੋਦਰ ਨੂੰ ਦਿੱਤੀ ਜਾਂਦੀ ਹੈ ਤਾਂ ਉਹਨਾਂ ਵੱਲੋਂ ਵੀ ਆਪਣੀ ਬਣਦੀ ਜ਼ਿੰਮੇਵਾਰੀ ਨਿਭਾਉਣ ਵਿੱਚ ਦਿਲਚਸਪੀ ਨਹੀਂ ਦਿਖਾਈ ਗਈ ਅਤੇ ਬਾਰ-ਬਾਰ ਫੋਨ ਉੱਤੇ ਸ਼ਿਕਾਇਤ ਕਰਨ ਦੇ ਬਾਵਜੂਦ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸ ਤੋਂ ਇਹ ਗੱਲ ਸਪਸ਼ਟ ਹੁੰਦੀ ਹੈ ਅਤੇ ਐਸਡੀਐਮ ਅਤੇ ਹੋਰ ਅਧਿਕਾਰੀ ਵੀ ਸਭ ਕੁਝ ਜਾਣਦੇ ਹੋਏ ਵੀ ਕਾਰਵਾਈ ਨਹੀਂ ਕਰਨਾ ਚਾਹੁੰਦੇ ਅਤੇ ਸਰਕਾਰ ਦੇ ਹੁਕਮਾਂ ਨੂੰ ਛਿੱਕੇ ਟੰਗਣ ਵਾਲਿਆਂ ਦੀ ਪੁਸ਼ਤ ਪਨਾਹੀ ਕਰਦੇ ਹੋਏ ਦਿਸ ਰਹੇ ਹਨ। ਅਫਸਰਸ਼ਾਹੀ ਦਾ ਇਹ ਰਵੱਈਆ ਦੇਖ ਕੇ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਸਰਕਾਰ ਦੇ ਨੌਕਰ ਆਪ ਹੀ ਸਰਕਾਰ ਨੂੰ ਬਦਨਾਮ ਕਰਨ ਵਿੱਚ ਲੱਗੇ ਹੋਏ ਹਨ ਅਤੇ ਹਲਕਾ ਨਕੋਦਰ ਇਸ ਟਾਈਮ ਨਜਾਇਜ਼ ਮਾਈਨਿੰਗ ਦਾ ਗੜ੍ਹ ਬਣਿਆ ਹੋਇਆ ਹੈ। ਜੇਕਰ ਕੋਈ ਪੱਤਰਕਾਰ ਜਾਂ ਕਿਸਾਨ ਯੂਨੀਅਨ ਵੱਲੋਂ ਕਿਸੇ ਨੂੰ ਰੰਗੇ ਹੱਥੀਂ ਫੜ ਵੀ ਲਿਆ ਜਾਂਦਾ ਹੈ ਤਾਂ ਕਾਰਵਾਈ ਕਰਨ ਵਿੱਚ ਢਿੱਲਮੱਠ ਵਰਤੀ ਜਾਂਦੀ ਹੈ ਅਤੇ ਬਾਅਦ ਵਿੱਚ ਮਾਈਨਿੰਗ ਵਿਭਾਗ ਦੇ ਅਧਿਕਾਰੀਆਂ ਵੱਲੋਂ ਆਪਣੀ ਸੈਟਿੰਗ ਕਰਕੇ ਨਜਾਇਜ਼ ਮਾਈਨਿੰਗ ਕਰਨ ਵਾਲਿਆਂ ਨੂੰ ਛੱਡ ਦਿੱਤਾ ਜਾਂਦਾ।
ਹਾਂਜੀ ਜਥੇਦਾਰ ਜੀ, ਤੁਸੀਂ ਇੱਕ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ, ਕਿਸ ਵਿਸ਼ਾ 'ਤੇ ਤੁਸੀਂ ਮੰਗ ਪੱਤਰ ਦਿੱਤਾ ਜੀ?
ਸਭ ਤੋਂ ਪਹਿਲਾਂ ਤਾਂ ਤੁਹਾਡੇ ਬਹੁਤ ਬਹੁਤ ਚੈਨਲ ਦਾ ਤੁਹਾਡਾ ਧੰਨਵਾਦ ਕਰਾਂ ਤੁਹਾਡਾ ਧੰਨਵਾਦ ਕਰਦਾ ਜਿਹੜੀ ਸਾਡੀ ਗੱਲ ਦੁਨੀਆ ਦੇ ਕੋਨੇ-ਕੋਨੇ ਤੱਕ ਤੁਸੀਂ ਪਹੁੰਚਾਉਂਦੇ ਆ, ਕਿਉਂਕਿ ਜੋ ਅੱਜ ਦੇ ਹਾਲਾਤ ਨੇ, ਉਹਨਾਂ ਹਾਲਾਤਾਂ ਨੂੰ ਧਿਆਨ 'ਚ ਰੱਖਦੇ ਹੋਏ ਆਪਾਂ ਨੂੰ ਇਹ ਬਹੁਤ ਜ਼ਰੂਰੀ ਆ ਬਈ ਆਪਣੀ ਗੱਲ ਜਿਹੜੀ ਸਰਕਾਰਾਂ ਤੱਕ ਪਹੁੰਚ ਸਕੇ। ਜੋ ਪੰਜਾਬ ਦੇ ਹਾਲਾਤ ਨੇ, ਪੰਜਾਬ ਦੇ ਹਾਲਾਤਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਐਸਡੀਐਮ ਨਕੋਦਰ ਨੂੰ ਉੱਦਣ ਮੰਗ ਪੱਤਰ ਦੇ ਕੇ ਆਏ ਆ। ਉਹਨਾਂ ਨੂੰ ਇਹ ਗੱਲ ਕਹੀ ਸੀ ਵੀ ਜਿਹੜਾ ਨੈਸ਼ਨਲ ਹਾਈਵੇ ਜੰਮੂ ਕਟੜਾ ਬਣ ਰਿਹਾ, ਇਹਦੇ ਸੰਬੰਧ ਵਿੱਚ ਫਿਲੌਰ ਤਹਿਸੀਲ ਤੇ ਨਕੋਦਰ ਤਹਿਸੀਲ, ਇਹਨਾਂ ਦੋਨਾਂ ਤਹਿਸੀਲਾਂ ਦੇ ਵਿੱਚ ਉਹ ਮਾਈਨਿੰਗ ਹੋਈ ਆ ਜਿਹਦਾ ਕੋਈ ਰਿਕਾਰਡ ਤੋੜਿਆ। ਕਿਤੇ ਵੀਹ ਫੁੱਟ, ਦਸ ਫੁੱਟ ਤੋਂ ਉੱਪਰ ਚੱਲਦਾ ਕੰਮ ਜੀ, ਦਸ ਫੁੱਟ ਤੋਂ ਉੱਪਰ, ਵੀਹ ਫੁੱਟ, ਪੱਚੀ ਫੁੱਟ, ਜਦੋਂ ਇਹਨਾਂ ਟਿੱਪਰ ਚੜ੍ਹਨੋਂ ਹਟ ਜਾਂਦੇ ਉੱਪਰ, ਅਤੇ ਫੇਰ ਇਹ ਬੰਦ ਕਰਦੇ ਆ, ਉੱਦਾਂ ਨਹੀਂ ਕਰਦੇ। ਉਹਦੇ ਨਾਲ ਜਿਹਦਾ ਲਾਗੇ ਚਾਰ ਕਨਾਲ ਆ, ਪੰਜ ਕਿੱਲੇ ਲਾ ਲਓ ਜਾਂ ਦਸ ਕਿੱਲੇ ਵੀ ਲਾ ਲਓ, ਚਾਰ ਕਨਾਲ ਖੱਤੇ ਖੱਤੇ ਚਾਰ ਕਨਾਲ ਦਾ ਬਚਦੇ ਕੱਖ ਨਹੀਂ ਗਾ। ਅਤੇ ਨਾਲ ਜਿਹੜੇ ਰਸਤਿਆਂ ਵਿੱਚ ਦੀ ਲੰਘਦੇ ਆ, ਉਹਨਾਂ ਰਸਤਿਆਂ ਨੂੰ ਇੱਦਾਂ ਬਰਬਾਦ ਕਰਕੇ ਨਾਲ ਨਾਲ ਲੱਗਦੇ ਰਸਤਿਆਂ 'ਤੇ ਇਹਨਾਂ ਨੇ ਫਸਲਾਂ ਬਰਬਾਦ ਕਰਤੀਆਂ, ਲੋਕਾਂ ਦੇ ਰਸਤੇ ਖਰਾਬ ਹੋ ਗਏ, ਲੋਕਾਂ ਦੀਆਂ ਪੈਲੀਆਂ ਜਿਹੜੀਆਂ ਅੰਡਰਗਰਾਊਂਡ ਲਾਈਨਾਂ ਜਾਂਦੀਆਂ ਉਹ ਤੋੜਤੀਆਂ। ਬਹੁਤ ਸਾਰੀਆਂ ਇੱਦਾਂ ਦੀਆਂ ਪੁਆੜ ਏਰੀਆ 'ਚ ਸਾਨੂੰ ਮਿਲੀਆਂ ਗੱਲਾਂ ਵੀ ਜਿੱਥੇ ਉਹਨਾਂ ਦੀਆਂ ਪਾਈਪ ਲਾਈਨਾਂ ਖਰਾਬ ਹੋਣ ਦੇ ਕਰਕੇ ਉਹ ਆਪਣੀ ਫਸਲ ਹੀ ਨਹੀਂ ਬੀਜ ਸਕੇ। ਇਹਨਾਂ ਵਿਸ਼ਿਆਂ 'ਤੇ ਐਸ ਡੀ ਐਮ ਨਕੋਦਰ ਨੂੰ ਮੰਗ ਪੱਤਰ ਦਿੱਤਾ ਸੀਗਾ ਅਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਇਹਦੇ 'ਤੇ ਕਰਦੇ ਹਾਂ ਗੌਰ। ਹੁਣ ਦੇਖੋ ਜੇ ਨਾ ਕਰਨਗੇ ਤਾਂ ਦਿਹਾੜੀ ਡੰਗ ਦੇ ਵਿੱਚ ਫਿਰ ਕੋਈ ਹੋਰ ਐਕਸ਼ਨ ਕਰਦੇ ਆ ਜੀ।
ਸਰ, ਜਿਹੜਾ ਤੁਸੀਂ ਮੰਗ ਪੱਤਰ ਦਿੱਤਾ, ਜਿਹੜੇ ਜੰਮੂ ਕਟਰਾ ਹਾਈਵੇ ਬਣਦਾ ਉਹਨਾਂ ਦੇ ਖਿਲਾਫ ਹੀ ਦਿੱਤਾ ਕਿ ਜਿਹੜੇ ਹੁਣ ਲੋਕਲ ਵੀ ਕਈ ਮਾਈਨਿੰਗ ਬਹੁਤ ਚੱਲਦੀ ਹੈਗੀ ਆ, ਆਪਾਂ ਫਿਲੌਰ ਤੋਂ ਲਾ ਕੇ ਇੱਧਰ ਨਕੋਦਰ ਤੱਕ ਲਾ ਲਈਏ, ਮਸ਼ੀਨਾਂ ਦਰਾਦਰ ਮਾਈਨਿੰਗ ਕਰਦੀ, ਵੀਹ ਵੀਹ ਫੁੱਟ ਤੱਕ ਪੱਟਿਆ ਜਾਂਦਾ, ਕਿ ਉਹਨਾਂ ਦੇ ਖਿਲਾਫ ਵੀ ਹੈ ਤੁਹਾਡਾ ਮੋਰਚਾ?
ਦੇਖੋ, ਮਾਈਨਿੰਗ ਤਾਂ ਮਾਈਨਿੰਗ ਹੀ ਆ। ਮਾਈਨਿੰਗ ਚਾਹੇ ਉਹ ਕਿਤੇ ਮਿੱਟੀ ਪਾਉਣ, ਸਾਨੂੰ ਉਸ ਗੱਲ ਦਾ ਕੋਈ ਮਤਲਬ ਨਹੀਂਗਾ। ਜਿਹੜੀ ਮਾਈਨਿੰਗ ਹੋ ਰਹੀ ਆ ਉਹਨਾਂ ਦੀ ਆੜ ਹੇਠ ਦੇਖੋ, ਉਹ ਸਾਡੇ ਕਿਹੜੇ ਕੋਈ ਰਿਸ਼ਤੇਦਾਰ ਨੇ ਜਾਂ ਪ੍ਰਾਈਵੇਟ ਵਾਲੇ ਸਾਡੇ ਕਿਹੜੇ ਕੋਈ ਰਿਸ਼ਤੇਦਾਰ ਨੇ। ਜਿਹੜਾ ਵੀ ਨਜਾਇਜ਼ ਮਾਈਨਿੰਗ ਕਰੂਗਾ, ਜਿਹੜਾ ਸਾਡੀਆਂ ਪੰਜਾਬ ਦੀਆਂ ਜ਼ਮੀਨਾਂ ਦਾ ਨੁਕਸਾਨ ਕਰੂਗਾ, ਸਾਡੇ ਪਿੰਡਾਂ ਦਾ ਨੁਕਸਾਨ ਕਰੂਗਾ, ਸਾਡਾ ਜਾਨੀ ਅਤੇ ਮਾਲੀ ਨੁਕਸਾਨ ਕਰੂਗਾ। ਤੁਹਾਨੂੰ ਆ ਪਿਛਲੇ ਦਿਨਾਂ ਦੀ ਪਤਾ ਹੀ ਆ ਘਟਨਾ ਦਾ, ਜੋ ਬਜੋਇਆਂ ਦੀ ਆਪਣੇ ਇੱਕ ਲੇਡੀ ਜੋ ਧਾਲੀਵਾਲ ਪਿੰਡ ਦੇ ਵਿੱਚ ਉਹਦੀ ਮੌਤ ਹੋ ਗਈ, ਟਿੱਪਰ ਥੱਲੇ ਦੇ ਕੇ, ਬੈਕ ਟਿੱਪਰ ਥੱਲੇ ਦੇ ਕੇ ਉਹਦੀ ਮੌਤ ਕਰਤੀ। ਸਤਾਰਾਂ ਨੰਬਰ ਐਫ ਆਈ ਆਰ ਦਰਜ ਹੋਈ ਆ ਉੱਥੇ ਨਕੋਦਰ ਥਾਣੇ ਦਾ। ਸਤਾਰਾਂ ਅਤੇ ਅਠਾਰਾਂ ਨੰਬਰ ਦੋ ਐਫ ਆਈ ਆਰ ਦਰਜ ਹੋਈਆਂ, ਇੱਕ ਹੋਈ ਮਾਈਨਿੰਗ ਦੀ ਅਠਾਰਾਂ ਨੰਬਰ, ਸਤਾਰਾਂ ਨੰਬਰ ਐਕਸੀਡੈਂਟ ਦੀ ਹੋਈ ਆ। ਅਤੇ ਪਹਿਲਾਂ ਇੱਕ ਨੰਬਰ ਐਫ ਆਈ ਆਰ ਦੋ ਹਜ਼ਾਰ ਚੌਵੀ ਦੀ ਜਨਵਰੀ ਮਹੀਨੇ 'ਚ ਇੱਕ ਨੰਬਰ ਐਫ ਆਈ ਆਰ ਉਹ ਸ਼ੰਕਰ ਪਿੰਡ ਦੀ ਕਰਾਈ ਇਹਨਾਂ ਦੇ ਖਿਲਾਫ। ਬਹੁਤ ਜ਼ਿਆਦਾ ਬੁਰੇ ਬੁਰੇ ਹਾਲ ਆ ਜੀ। ਇੱਧਰ ਸਰਕਾਰਾਂ ਦਾ ਪਤਾ ਨਹੀਂ ਕਿੱਧਰਲੇ ਪਾਸੇ ਧਿਆਨ ਆ। ਇਹ ਤਾਂ ਜੇ ਨਾ ਇੱਧਰ ਨਹੀਂ ਆਪਾਂ ਸਾਂਭਿਆ ਆਪਣੀ ਜ਼ਮੀਨਾਂ ਨੂੰ, ਨਾ ਇੱਧਰ ਧਿਆਨ ਦਿੱਤਾ, ਅਤੇ ਬਹੁਤ ਵੱਡੀ ਪੱਧਰ 'ਤੇ ਆਪਣਾ ਨੁਕਸਾਨ ਹੋਊਗਾ, ਕਿਉਂਕਿ ਆਪਣੇ ਲਾਗੇ ਦਰਿਆ ਦਾ ਏਰੀਆ ਪੈਂਦਾ। ਦਰਿਆ ਟੁੱਟ ਕੇ ਆਣ ਕੇ, ਅਸੀਂ ਤਾਂ ਇੱਧਰ ਜ਼ਿਆਦਾ ਗੌਰ ਕਰ ਰਹੇ ਹਾਂ ਵੀ ਦਰਿਆ ਟੁੱਟ ਕੇ ਆਣਗੇ, ਪਿੰਡਾਂ ਦੇ ਪਿੰਡ ਹੜ੍ਹ ਜਾਣਗੇ, ਲਾਗੇ ਖੱਤਿਆਂ ਦੇ ਖੱਤੇ ਹੜ੍ਹ ਜਾਣਗੇ। ਤੁਸੀਂ ਪਿੱਛੇ ਪਿਛਲੇ ਹੜ੍ਹ ਦੇ ਸਮੇਂ ਦੇਖਿਆ ਨਹੀਂ ਕੀ ਕੁਛ ਲੋਹੀਆਂ ਦੇ ਵਿੱਚ ਕਿੰਨਾ ਨੁਕਸਾਨ ਹੋਇਆ ਸਾਡਾ। ਇਸ ਕਰਕੇ ਇੱਧਰ ਨੂੰ ਜ਼ਿਆਦਾ ਗੌਰ ਕਰਨ ਦੀ ਲੋੜ ਆ। ਮੈਂ ਸਾਰਿਆਂ ਨੂੰ ਇਹ ਬੇਨਤੀ ਕਰੂੰਗਾ ਵੀ ਜਿੱਥੇ ਇੱਥੇ ਮਾਈਨਿੰਗ ਹੁੰਦੀ ਆ, ਤੁਸੀਂ ਸਾਡੇ ਨਾਲ ਜਦੋਂ ਮਰਜ਼ੀ ਕੰਟੈਕਟ ਕਰੋ। ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਜਥੇਬੰਦੀ ਉਹ ਜਥੇਬੰਦੀ ਆ ਜਿਹੜੀ ਜਿਨ੍ਹਾਂ ਨੇ ਦਿੱਲੀ ਦੇ ਵਿੱਚ ਅੰਦੋਲਨ ਰਾਜੇਵਾਲ ਸਾਹਿਬ ਨੇ ਮੂਹਰੇ ਹੋ ਕੇ ਲੜਿਆ, ਬੜੇ ਸੁਚੱਜੇ ਢੰਗ ਦੇ ਨਾਲ ਨੌਜਵਾਨਾਂ ਨੂੰ ਦਿੱਲੀ ਕੱਢ ਕੇ ਲਿਜਾ ਕੇ ਦਿੱਲੀ ਨੂੰ ਘੇਰਾ ਪਾਇਆ। ਨਹੀਂ ਤਾਂ ਅੱਜ ਆਪਾਂ ਦੇਖਦੇ ਹੀ ਹਾਂ ਉੱਥੇ ਜਾ ਕੇ ਬਾਰਡਰ 'ਤੇ ਘੇਰੇ ਬੈਠੇ ਆ, ਕਿਸੇ ਤੋਂ ਸਾਡੇ ਅੱਜ ਗਾਂਹ ਨਹੀਂ ਵੱਧ ਸਕੇ, ਉੱਥੇ ਕਿੰਨਾ ਨੁਕਸਾਨ ਹੋ ਰਿਹਾ ਸਾਡਾ ਆਪਣਾ।
ਸਰ, ਕਰ ਲੈਂਦੇ ਬਜੂਹਾ ਕਲਾਂ ਦੀ ਗੱਲ ਕਰ ਲੈਂਦੇ ਹਾਂ, ਜਿੱਦਾਂ ਪਿਛਲੇ ਦਿਨ ਐਕਸੀਡੈਂਟ ਵੀ ਹੋਇਆ, ਇੱਕ ਮੌਤ ਵੀ ਰੋਡ 'ਤੇ ਹੋ ਗਈ ਹੈ। ਹੁਣ ਟਿੱਪਰ ਤਾਂ ਉੱਥੋਂ ਚਲੋ ਮੰਨ ਲਓ ਬੰਦ ਹੋ ਗਿਆ, ਪਰ ਉੱਥੇ ਟਰਾਲੀ ਮਾਈਨਿੰਗ ਦੀਆਂ ਦੜਾ ਦੜ ਲੰਘਦੀਆਂ ਪਈਆਂ। ਅੱਜ ਵੀ ਅਸੀਂ ਸਟੋਰੀ ਕਰਕੇ ਆਏ ਹਾਂ, ਘੱਟੋ ਘੱਟ ਨਹੀਂ ਉੱਥੇ ਤਿੰਨ ਮਸ਼ੀਨਾਂ ਚੱਲਦੀਆਂ ਪਈਆਂ ਹੈ। ਉਹਦੇ ਲਈ ਅਸੀਂ ਐਸ ਡੀ ਐਮ ਫਿਲੌਰ ਨੂੰ ਸ਼ਿਕਾਇਤ ਵੀ ਕੀਤੀ ਪਈ ਹੈ, ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਇਸ ਨੂੰ ਚੀਜ਼ ਨੂੰ ਕੀ ਦੇਖਦੇ ਹੋ ਤੁਸੀਂ?
ਦੇਖੋ, ਜੇ ਉਹ ਵੀ ਕੋਈ ਨਜਾਇਜ਼ ਕਰ ਰਹੇ ਤਾਂ ਉਹ ਸਾਡੇ ਕਿਹੜੇ ਕੋਈ ਰਿਸ਼ਤੇਦਾਰ ਨੇ, ਹੈ ਨਾ। ਉਹਦੇ ਨਾਲ ਐਸ ਡੀ ਐਮ ਸਾਹਿਬ ਨਾਲ ਕਰ ਲੈਂਦੇ ਹਾਂ ਕੰਟੈਕਟ ਕਰਕੇ, ਉਹਨੂੰ ਪੁੱਛਦੇ ਹਾਂ ਭਾਈ ਆਹ ਜਿਹੜੀ ਮਾਈਨਿੰਗ ਚੱਲ ਰਹੀ ਆ ਇਹਦੇ ਕੀ ਅੰਡਰ ਪ੍ਰੋਸੈਸ ਚੱਲਦੀ ਆ ਜਾਂ ਇਹ ਨਜਾਇਜ਼ ਕਰ ਰਹੇ ਨੇ।
ਹੂੰ
ਜੇ ਉਹ ਨਜਾਇਜ਼ ਕਰਨਗੇ ਤਾਂ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਊਗੀ, ਹਰ ਹਾਲਤ ਕਾਰਵਾਈ ਹੋਊਗੀ, ਕਿਉਂਕਿ ਕਿਸੇ ਨੂੰ ਵੀ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰਨ ਦਾ ਹੱਕ ਆ।
ਹੂੰ
ਜੇ ਕਾਨੂੰਨ ਦੇ ਦਾਇਰੇ 'ਚੋਂ ਬਾਹਰ ਜਾਊਗਾ ਤਾਂ ਉਹਦੇ ਹਰ ਵਿਅਕਤੀ ਦੇ ਖਿਲਾਫ ਕਾਨੂੰਨੀ ਕਾਰਵਾਈ ਬਣਦੀ ਹੋਣੀ।
ਜੇ ਉਹਦੇ ਖਿਲਾਫ ਅਸੀਂ ਇੱਕ ਕੋਈ ਸੱਜਣ ਮਿੱਤਰ ਪੱਤਰਕਾਰ ਵੀ ਜੇ ਮੰਨ ਲਓ ਅਫਸਰਾਂ ਨੂੰ ਮੌਕੇ 'ਤੇ ਦੱਸਦੇ ਜੀ ਇੱਥੇ ਮਾਈਨਿੰਗ ਹੋ ਰਹੀ ਹੈ, ਪਰ ਉਹ ਮਾਈਨਿੰਗ ਰੋਕਣ ਦੀ ਬਜਾਏ ਉਹ ਅਫਸਰ ਉਹਨਾਂ ਬੰਦਿਆਂ ਨੂੰ ਨੰਬਰ ਦੇ ਦਿੰਦੇ ਆ ਜੀ ਇਸ ਬੰਦੇ ਦਾ ਫੋ ਨੰਬਰ ਆਇਆ, ਇਹਨੂੰ ਫੋਨ ਕਰੋ। ਜਦੋਂ ਉਹ ਇੱਦਾਂ ਕੋਈ ਕਾਰਵਾਈ ਕਰੇ ਫਿਰ ਕੀ ਕਰੀਏ ਜੀ ਉਸ ਬਾਰੇ?
ਕੋਈ ਨੀ, ਤੁਸੀਂ ਉਹਨੂੰ ਜਦੋਂ ਇੱਦਾਂ ਦੀ ਗੱਲ ਕਰਦੇ ਆ, ਆਪਾਂ ਉਹ ਜਿਹੜੇ ਅਫਸਰ ਇੱਦਾਂ ਦੇ ਖਰਾਬ ਕਰਦੇ ਅਫਸਰ, ਆਪਾਂ ਉਹਨਾਂ ਦੁਆਲੇ ਵੀ ਹੋਵਾਂਗੇ ਜੇ, ਕਿਉਂਕਿ ਉਹਦੇ ਨਾਲ ਸਾਡਾ ਆਪਸੀ ਪੜ੍ਹਾਅ ਹੋਣ ਦੀ ਗੱਲ ਹੋ ਸਕਦੀ ਹੈ, ਨੁਕਸਾਨ ਸਾਡਾ ਜਾਨੀ ਮਾਲੀ ਨੁਕਸਾਨ, ਕਿਉਂਕਿ ਇਹ ਲੋਕ ਜਿਹੜੇ ਆ ਤਕੜੇ ਲੋਕ ਨੇ, ਇਹਨਾਂ ਦੇ ਕੋਲ ਹਰ ਤਰ੍ਹਾਂ ਦੇ ਹਥਿਆਰ ਨੇ, ਮਾਰੂ ਹਥਿਆਰ ਕੋਲ ਨੇ, ਇਹਨਾਂ ਦੇ ਕੋਲ ਪੈਸਾ ਆ, ਇਹ ਹਰ ਤਰੀਕੇ ਦੇ ਨਾਲ ਸਾਨੂੰ ਦਾਅ ਪੇਚ ਨਾਲ ਆਪਣਾ ਫੇਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਆਪਾਂ ਜਦੋਂ ਵੀ ਲੜਨਾ, ਆਪਾਂ ਟੀਮ ਵਰਕ ਬਣਾ ਕੇ ਲੜਾਂਗੇ ਅਤੇ ਆਪਾਂ ਲੜਾਈ, ਹਰ ਲੜਾਈ ਆਪਾਂ ਜਿੱਤਾਂਗੇ।
ਠੀਕ ਹੈ ਕ੍ਰਿਸ਼ਨ ਜੀ, ਧੰਨਵਾਦ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।